ਤਸਕਰੀ ਦੇ ਅਕਸਰ ਨਵੇਂ-ਨਵੇਂ ਤਰੀਕੇ ਤੇ ਜੁਗਾੜ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਜੋ ਜੁਗਾੜ, ਜੋ ਤਕਨੀਕ ਇਸ ਯਾਤਰੀ ਦੇ ਵੱਲੋਂ ਵਰਤੀ ਗਈ ਹੈ ਤਸਕਰੀ ਕਰਨ ਦੇ ਵਿੱਚ, ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। Bengaluru ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਅਗਰਬੱਤੀ ਦੇ ਸਟੈਂਡ ਦੇ ਜ਼ਰੀਏ ਤਸਕਰੀ ਕੀਤੀ ਜਾ ਰਹੀ ਸੀ। ਇਸ ਤਸਕਰੀ ਦਾ ਪਰਦਾਫਾਸ਼ ਉਸ ਵੇਲੇ ਹੋਇਆ ਜਦੋਂ Bengaluru ਦੇ ਏਅਰ ਕਸਟਮਸ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਯਾਤਰੀ ਨੂੰ ਸ਼ੱਕ ਦੇ ਆਧਾਰ ਤੇ ਸੋਨੇ ਦੀ ਤਸਕਰੀ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ। ਇਸ ਯਾਤਰੀ ਦੇ ਕੋਲੋਂ ਇੱਕ ਅਗਰਬੱਤੀ ਦਾ ਸਟੈਂਡ ਮਿਲਿਆ। ਜਦੋਂ ਅਧਿਕਾਰੀਆਂ ਦੇ ਵੱਲੋਂ ਇਸ ਸਟੈਂਡ ਨੂੰ ਖੋਲ੍ਹਿਆ ਗਿਆ ਤਾਂ ਇਸ ਸਟੈਂਡ ਦੇ ਵਿੱਚ ਸੋਨੇ ਦੇ ਛੋਟੇ-ਛੋਟੇ ਟੁਕੜੇ ਲੁਕੋਏ ਹੋਏ ਸੀ, ਜਿਸ ਦਾ ਪਰਦਾਫਾਸ਼ ਹੋ ਗਿਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿਵੇਂ ਇਸ ਅਗਰਬੱਤੀ ਦੇ ਸਟੈਂਡ ਦੇ ਵਿੱਚ ਸੋਨੇ ਦੇ ਛੋਟੇ-ਛੋਟੇ ਟੁਕੜੇ ਲੁਕੋਏ ਹੋਏ ਸੀ। ਤਾਂ ਅਧਿਕਾਰੀਆਂ ਦੇ ਵੱਲੋਂ ਇਸ ਤਸਕਰੀ ਦੀ ਵੀਡੀਓ ਬਣਾਈ ਗਈ, ਬਕਾਇਦਾ ਪੂਰੀ ਵਾਰਦਾਤ ਨੂੰ ਰਿਕਾਰਡ ਕੀਤਾ ਗਿਆ। ਤਾਂ ਦੇਖਿਆ ਜਾ ਸਕਦਾ ਹੈ ਕਿਵੇਂ ਇਹ ਛੋਟੇ-ਛੋਟੇ ਟੁਕੜੇ ਸੋਨੇ ਦੇ ਨੇ, ਜਿਸ ਦੀ ਕੀਮਤ 17 ਲੱਖ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਤਸਕਰੀ ਦਾ ਇਹ ਅਨੋਖਾ ਤਰੀਕਾ ਜਿਸ ਦਾ ਅਧਿਕਾਰੀਆਂ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ। Bengaluru ਤੋਂ ਇਹ ਪੂਰੀ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਯਾਤਰੀ ਦੇ ਵੱਲੋਂ ਅਜਿਹੀ ਤਸਕਰੀ ਕੀਤੀ ਜਾ ਰਹੀ ਸੀ, ਪਰ ਇਸ ਤਸਕਰੀ ਦਾ ਤਰੀਕਾ ਅਧਿਕਾਰੀਆਂ ਦੇ ਵੱਲੋਂ ਫੇਲ ਕਰ ਦਿੱਤਾ ਗਿਆ।
पीछे वाला टाइप, ये टाइप पकड़ के खोलो। देखा, इधर छोड़, खुल गया।
फिर स्कैनिंग इमेज भी ले लो सर।